ਸ਼ਕਤੀ ਦੇ ਚਲਦਿਆਂ ਨਸ਼ਾ ਤਸਕਰਾਂ ਦਾ ਨਮਾਕਾਰ ਸਰਕਾਰੀ ਪ੍ਰਾਇਮਰੀ ਸਕੂਲ ਦੀ ਛੱਤ ਤੇ ਲੁਕਾਈ ਲਾਹ ਕੋ ਕਾਬੇਕ ਪੁਲਿਸ ਵੀ ਰਹਿ ਗਈ ਹੈਰਾਨ ਜਹਿਰੀਲੀ ਸ਼ਰਾਬ ਨਾਲ ਕਈ ਚਾਣਾ ਜਾ ਚੁੱਕੀਆਂ ਨੇ ਪਰ ਇਸ ਕਾਲੇ ਧੰਦੇ ਕਰਨ ਵਾਲੇ ਲੋਕ ਬਾਜ਼ ਨਹੀਂ ਆ ਰਹੇ ਨੇ ਗੁਰਦਾਸਪੁਰ ਤੋਂ ਅਫਕਾਰੀ ਵਿਭਾਗ ਨੂੰ ਮਿਲੀ ਸੂਚਨਾ ਤੇ ਕਾਰਵਾਈ ਕਰਦੇ ਹੋਏ ਜਦ ਬਟਾਲਾ ਦੇ ਨੇੜਲੇ ਪਿੰਡ ਖਤੀਪਾਚ ਰੇਡ ਕੀਤੀ ਗਈ ਤਾਂ ਵਿਭਾਗ ਦੇ ਅਧਿਕਾਰੀਆਂ ਤੇ ਪੁਲਿਸ ਪਾਰਟੀ ਇਹ ਵੇਖ ਕੇ ਹੈਰਾਨ ਰਹਿ ਗਈ ਕਿ ਪਿੰਡ ਚ ਸਥਿਤ ਸਰਕਾਰੀ ਸਕੂਲ ਦੀ ਬਿਲਡਿੰਗ ਦੀ ਛੱਤ ਉੱਤੇ ਲਾਹਣ ਦੇ ਡਰਮ ਲੁਕਾਏ ਹੋਏ ਨੇ ਉੱਥੇ ਹੀ ਪੁਲਿਸ ਵੱਲੋਂ ਪਿੰਡ ਚ ਹੋੜਛਾ ਕੀ ਥਾਵਾਂ ਤੋਂ ਜਦੋਂ ਭਾਲ ਕੀਤੀ ਗਈ ਤਾਂ ਇੱਕ ਡਰਮ ਚ ਦੇਸੀ ਅਲਕੋਹਲ ਵੀ ਬਰਾਮਦ ਹੋਈ ਹੈ ਜਿਸ ਤੋਂ ਕਈ ਬੋਤਲਾਂ ਸ਼ਰਾਬ ਤਿਆਰ ਕੀਤੀ ਜਾਣੀ ਸੀ ਉੱਥੇ ਹੀ ਮਿਲੀ ਨਜਾਇਜ਼ ਸ਼ਰਾਬ ਨੂੰ ਪੁਲਿਸ ਅਤੇ ਬਾਰਾਂ ਬਾਕ ਬਾਲਾ ਜਾਂਚ ਕਰਕੇ ਅਗਲੀ ਕਾਨੂੰਨੀ ਕਾਰਵਾਈ ਕਰਦੇ ਹੋਏ ਅਣਪਛਾਤੇ ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਮੇਰਾ ਨਾਮ ਵਿਜੇ ਕੁਮਾਰ ਐਕਸਾਈਜ਼ ਇੰਸਪੈਕਟਰ ਫਤਿਹਗੜ ਜੁੜੀ ਸਰਕਲ ਅੱਜ ਨੂੰ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਖਤੀਬ ਦੇ ਵਿੱਚ ਨਜਾਇਜ਼ ਅਲਕੋਹਲ ਮਿਲੀ ਹੈ ਤੇ ਲਾਨ ਮਿਲੀ ਹੈ ਜਿਹਦੇ ਅਸੀਂ ਜਾ ਕੇ ਮਤਲਬ ਰਿਕਵਰੀ ਕੀਤੀ ਹੈ ਲਾਨ ਦੀ ਜਿਹੜੀ ਸਰਕਾਰੀ ਪ੍ਰਾਇਮਰੀ ਸਕੂਲ ਦੀ ਛੱਤ ਤੋਂ ਮੈਨੂੰ ਸਾਨੂੰ 60 ਲੀਟਰ ਦੇ ਕਰੀਬ ਲਾਨ ਬਰਾਮਦ ਹੋਈ ਹੈ ਤੇ ਇੱਕ ਪਿੰਡ ਖਦੀ ਦੇ ਇੱਕ ਖਾਲੀ ਪਲਾਟ ਦੇ ਵਿੱਚ ਜਿੱਥੇ ਭੰਗ ਵਗੈਰਾ ਦੀ ਝਾੜੀ ਜੜੀ ਬੁੱੜੀਆਂ ਸੜੀ ਹੋਈਆਂ ਸੀਗੀਆਂ ਉੱਥੇ 20 ਲੀਟਰ 25 ਲੀਟਰ ਦਾ ਸਾਨੂੰ ਜਿਹੜਾ ਪਲਾਸਟਿਕ ਦਾ ਕੈਨ ਪ੍ਰਾਪਤ ਹੋਇਆ ਜਿਹਦੇ ਚ ਐਲਕੋਹਲ ਪਾਈ ਗਈ ਹੈ ਸਿਰ ਇਹ ਐਲਕੋਹਲ ਵੀ ਇੱਕ ਤੰਦੀ ਸ਼ਰਾਬ ਦਾ ਜਿਹੜਾ ਸਟਾਰਟਿੰਗ ਜਿਹੜਾ ਮਟੀਰੀਅਲ ਹੁੰਦਾ ਹੈ ਸਪਿਰਿਟ ਹੁੰਦੀ ਹੈ ਉਹ ਹੁੰਦੀ ਹੈ ਲੇਕਿਨ ਇਹਨੂੰ ਡਿਲੀਊਟ ਕਰਕੇ ਸ਼ਰਾਬ ਬਣਾਈ ਜਾਂਦੀ ਹੈ ਲੇਕਿਨ ਅਗਰ ਅਸੀਂ ਇਸਨੂੰ ਡਾਇਰੈਕਟਲੀ ਅਸੀਂ ਕੰਜ਼ੂਮ ਕਰਦੇ ਹਾਂ ਤੇ ਫਿਰ ਮੌਤ ਹੋ ਵੀ ਸਕਦੀ ਹੈ ਕਿਉਂਕਿ ਇਹਦੀ ਕੋਈ ਡਿਗਰੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ ਇਹ ਜਿਹੜੇ ਤੁਹਾਡੇ ਨਜਾਇਜ਼ ਬੰਦੇ ਆ ਪਿੰਡ ਦੇ ਜਿਹੜੇ ਨਜਾਇਜ਼ ਸ਼ਰਾਬ ਵੇਚਦੇ ਆ ਤੇ ਉਹਨਾਂ ਵੱਲੋਂ ਰੱਖੀ ਗਈ ਹੋਈਗੀ ਕਿੰਨਾ ਸ਼ਰਾਬ ਇਹ ਤਾਂ ਸ਼ਰਾਬ ਜਿਹੜੀ ਪਾਣੀ ਨਾਲ ਮਿਕਸ ਕਰਕੇ ਬੰਦੀ ਹੈ ਜੀ ਕੋਈ ਪੱਟੀ ਵਗੈਰਾ ਨਹੀਂ ਲਗਾਣੇ ਬੰਦੀ ਆ ਤੁਹਾਨੂੰ ਪਤਾ ਲੱਗਾ ਕਿੰਨਾ ਦੀ ਨਹੀਂ ਉਹ ਆਪਣੇ ਅਸੀਂ ਜਿਹੜਾ ਥਾਣਾ ਸਿਵਲ ਲਾਈਨ ਵਾਲੇ ਇਹਨਾਂ ਨੂੰ ਇਨਫੋਰਮ ਕਰ ਦਿੱਤਾ ਹੈ ਉਹ ਅੰਡਰ ਵੈਰੀਫਿਕੇਸ਼ਨ ਹੈ ਉਹ ਕਰਨਗੇ ਵੈਰੀਫਿਕੇ ਜੀ ਰੈਗੂਲਰ ਜਿਹੜੀ ਰੇਡ ਚਲਦੀ ਰਹਿੰਦੀ ਹੈ ਇਹੋ ਜਿਹੇ ਜਿਹੜੀ ਪ੍ਰਾਪਤੀਆਂ ਹੁੰਦੀਆਂ ਰਹਿੰਦੀਆਂ ਇੱਥੇ ਵੀ ਜੇ ਨਹੀਂ ਹੋਈ ਹੈ ਪਹਿਲੇ ਸਿਰੋਂ ਹਮਮ ਲੇਕਿਨ ਛੋਟੇ ਮੋਟੇ ਜਿਹ ਦੇਖੋ ਜਿਹੜੇ ਗਲਤ ਬੰਦੇ ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ ਜਿਹੜੇ ਕਰਨ ਵਾਲੇ ਉਹਨਾਂ ਨੂੰ ਪ੍ਰੋਬਲਮ ਹੋਏਗੀ ਕਿਉਂਕਿ ਉਹਨਾਂ ਨੂੰ ਇਹ ਆ ਵੀ ਅਸੀਂ ਕੰਮ ਕਰਦੇ ਰਹੀਏ ਤੇ ਨਜਾਇਜ਼ ਜਿਹੜਾ ਸ਼ਰਾਬ ਵੇਚ ਕੇ ਜਿਹੜੇ ਬੰਦਿਆਂ ਨੂੰ ਗਲਤ ਤਰੀਕੇ ਨਾਲ ਜਿਹੜਾ ਸ਼ਰਾਬ ਵੇਚ ਕੇ ਜਿਹੜਾ ਬਣਾ ਕਮਾਈ ਕਰ ਸਕਦੇ ਹੋ ਤਾਂ ਹੀ ਸੱਦੇਵ ਜੀ ਇਹਨਾਂ ਇਨਫੋਰਮੇਸ਼ਨ ਮਿਲ ਗਈ ਹੈਨ ਸਹੀ ਅਕਸਾਈਜ਼ਨ ਫੈਕਟਰੀਸ ਆਵ ਲੋ ਕਿ ਇੱਥੇ ਹੀ ਰੇਟ ਕਰਦੇ ਆ ਤੇ ਉਹ ਨਾਲ ਇਹੀ ਆਏ ਆ ਕਤੀਰਪਿੰਡ 'ਚ ਵੇਖਿਆ ਵਾ ਇੱਕ ਸਕੂਲ ਦੇ ਸਾਹਤ ਉੱਪਰ 60 ਲੀਟਰ ਲਾਂ ਦਾ ਕੈਨ ਪਿਆ ਹੋਇਆ ਵਾ ਇੱਕ ਪਲਾਟ ਹੈ ਇੱਥੇ ਖਾਲੀ ਜਗ੍ਹਾ ਕੋਲ ਪਿੰਡ 'ਚ ਹਾਂ ਭੰਗਰ ਵਿੱਚ ਜਿਹੜੀ ਬੁਟਿਆ ਦੇ ਪਈ ਹੋਇਆ ਇੱਕ ਕੈਨ ਆ ਜਿਹਦੇ ਵਿੱਚ 30 ਕਿਜੀ ਦੇ ਕਰੀਬ ਅਲਕੋਹਲ ਹੈ ਜਿੱਤੇ ਕਾਰਵਾਈ ਕੀਤੀ ਜਾ ਰਹੀ ਹੈ ਬੰਦਿਆਂ ਦਾ ਬੰਦਾ ਟ੍ਰੇਸ ਕਰਕੇ ਕਿਸੇ ਤੇ ਹਾਂਜੀ ਸੱਕ ਤੇ ਅਦਾ ਤੇ ਕਰ ਰਹੀ ਹੈ ਇਹ ਕਾਰਵਾਈ ਫੇਰ ਵੀ ਤਫਤੀਸ਼ ਕਰਕੇ ਇਹਨਾਂ ਨਾਮ ਲੜ ਕੀਤਾ ਜਾਏਗਾ ਬੰਦਿਆਂ ਨੂੰ ਅਲਕੋਹਲ ਹੈ ਇਹਨਾਂ ਬੰਦੇ ਜਿਆਦਾ ਡੋਜ਼ ਪੀ ਕੇ ਮਰ ਵੀ ਸਕਦੇ ਆ ਜੀ ਜ਼ਹਿਰੀਲੀ ਹੁੰਦੀ ਹੈ ਹਾਂਜੀ ਜ਼ਹਿਰੀਲੀ ਹੁੰਦੀ ਹੈ ਦਾਸਪੁਰ ਤੋਂ ਜਸਵਿੰਦਰ ਸਿੰਘ ਦੀ ਰਿਪੋਰਟ ਸਬਸਕ੍ਰਾਈਬ ਕਰੋ ਜਲਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ ਥਿਸ ਪ੍ਰੋਗਰਾਮ ਇਸ ਸਪਾਂਸਰਡ ਬਾਈ ਦਾ ਸਿੰਗਲਰ ਆਫਿਸ ਬੇਕਰਸਫੀਲਡ ਫੋਰ 올 ਯਰ ਇਮੀਗ੍ਰੇਸ਼ਨ ਫੈਮਲੀ ਲਾਣ ਨੀਡਸ ਕਾਲ অর ਸਕੈਨ ਕਿਊ ਆਰ ਕੋਡ ਟੂ ਕੰਟੈਕਟ ਅਸ ਰੋਡਿਸ ਇਨਕ ਮਿਲੀਅਨ ਮਾਈਲਸ ਵਿਦ ਸਮਾਈਲ অর ਸਕੈਨ ਕਿਊ ਆਰ ਕੋਡ ਟੂ ਕੰਟੈਕਟ ਅਸ Indian cuisine Tracy find authentic Indian cuisine in Tracy or scan QR code to contact us. Simi Valley family dental office or scan QR code to contact us.